ਨੱਬੇ ਪਰਸੈਂਟ ਇਹਨਾਂ ਲੋਕਾਂ 'ਚ ਗੁੰਡੇ ਬਦਮਾਸ਼ ਜਿਹੜੇ ਨੇ ਲੀਡਰ ਬਣ ਗਏ, ਇਹ ਦੇਸ਼ ਲਈ ਘਾਤਕ ਨੇ। ਅਸੀਂ ਤਾਂ ਕਿਸਾਨਾਂ ਨੂੰ ਇਹ ਕਹਾਂਗੇ ਕਿ ਤੁਸੀਂ ਆਪ ਚੋਣਾਂ ਕਿਉਂ ਨਹੀਂ ਲੜਦੇ? ਇਹ ਐਡਾ ਵੱਡਾ ਝੂਠਾ ਬੰਦਾ, ਇੰਟਰਨੈਸ਼ਨਲ ਪੱਧਰ ਤੇ ਗੱਪ ਮਾਰਦਾ। ਪਹਿਲਾਂ ਇਹਨੇ ਕਿਹਾ ਵੀ ਮੈਂ ਪੰਦਰਾਂ ਲੱਖ ਕੱਲੇ ਕੱਲੇ ਬੰਦੇ ਦੇ ਖਾਤੇ 'ਚ ਪਾਉਂ, ਕੀ ਪਾਤਾ? ਮਗਰੋਂ ਇਹਦਾ ਜਿਹੜਾ ਅਮਿਤ ਸ਼ਾਹ ਹੈ, ਉਹ ਕਹਿੰਦਾ ਇਹ ਜੁਮਲਾ ਸੀ। ਫਿਰ ਤੁਸੀਂ ਬੀਜੇਪੀ ਦਾ ਨਾਮ ਬਦਲ ਕੇ ਜੁਮਲਾ ਪਾਰਟੀ ਰੱਖ ਲਓ। ਇਹ ਅਨਪੜ੍ਹ ਬੰਦਾ ਜਿਸ ਦੀ ਡਿਊਟੀ ਇੱਕ ਚਾਹ ਵੇਚਣ ਤੇ ਸੀ, ਉਹ ਉਹ- ਉਹ ਉਹ ਦੇਸ਼ ਨੂੰ ਵੀ ਵੇਚ ਦੂ।
ਜਿਹੜਾ ਇਹ ਕਿਸਾਨਾਂ ਤੇ ਹਮਲਾ ਕੀਤਾ ਹੈ, ਇਹ ਕਿਹੜੀ ਨੀਤੀ ਤਹਿਤ ਹੋਇਆ?
ਪੰਜਾਬੀਆਂ ਨੂੰ, ਸਿੱਖਾਂ ਨੂੰ ਦਬਣ ਤੇ ਕੁ- ਕੁਚਲਣ ਦੀ ਜਿਹੜੀ ਸਾਜ਼ਿਸ਼ ਆ, ਉੱਨੀ ਸੌ ਸੰਤਾਲੀ ਤੋਂ ਸ਼ੁਰੂ ਹੋਈ ਹੋਈ ਹੈ।
ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਜਾਗਰੂਕ ਹੋ ਗਈ ਹੈ ਔਰ ਯੂਥ ਵੀ ਕਾਫੀ ਇਸ ਮੂਵਮੈਂਟ ਦਾ ਹਿੱਸਾ ਹੈ, ਜੋ ਕਿਸਾਨਾਂ ਨੇ ਮੂਵਮੈਂਟ ਚਲਾਈ ਹੋਈ ਹੈ, ਕੀ ਹੋਵੇ ਹੱਲ, ਕੀ ਲੱਗਦਾ ਤੁਹਾਨੂੰ ਇਸ ਸਾਰੇ ਮਸਲੇ ਦਾ?
ਪੰਜਾਬੀਆਂ ਨੇ ਜਿੰਨਾ ਸਾਥ ਦੇਣਾ ਚਾਹੀਦਾ ਸੀ ਦਿੱਤਾ ਨਹੀਂ, ਗਦਾਰ ਲੀਡਰਾਂ ਪਿੱਛੇ ਲੱਗ ਗਏ। ਅੱਜ ਤਾਂ ਕਰਕੇ ਰੋਣਾ ਪੈ ਰਿਹਾ ਹੈ। ਆਨੰਦਪੁਰ ਦੇ ਮਤੇ ਵਿੱਚ ਇਹ ਗੱਲ ਸੀ ਵੀ ਕਿਸਾਨ ਆਪਣੀਆਂ ਫਸਲਾਂ ਦੇ ਮੁੱਲ ਆਪ ਤੈਅ ਕਰਨਗੇ। ਇਹ ਜਿਹੜੇ ਸੁਪਨੇ ਆਰਐਸਐਸ ਲੈਂਦੀ ਹੈ, ਇਹ ਭੁੱਲ ਜੇ। ਔਰੰਗਜ਼ੇਬ ਨੇ ਵੀ ਇਹ ਸੁਪਨਾ ਲਿਆ ਸੀ ਵੀ ਮੈਂ ਇੱਕੋ ਇਸਲਾਮ ਇੱਥੇ ਸੰਸਾਰ ਤੇ ਇਸਲਾਮ ਹੀ ਰਹੂਗਾ, ਹੋਰ ਕੋਈ ਮੈਂ ਰਹਿਣ ਨਹੀਂ ਦੇਣਾ। ਜਦੋਂ ਔਰੰਗੇ ਦਾ ਸੁਪਨਾ ਨਹੀਂ ਪੂਰਾ ਹੋਇਆ, ਨਰਿੰਦਰ ਮੋਦੀ ਵਰਗੇ ਤੇ ਆਰਐਸਐਸ ਵਾਲੇ ਕਿਹੜੇ ਬਾਗ ਦੀ ਮੂਲੀ ਨੇ? ਪਤਾ ਸਾਰਾ ਹੀ ਸੀਗਾ। ਇਹ ਬਾਅਦ ਵਿੱਚ ਹੁਣ ਤਾਂ ਕਰਕੇ ਕਹਿ ਰਹੇ ਨੇ ਕਿਉਂਕਿ ਕਿਸਾਨਾਂ ਦਾ ਵਿਦਰੋਹ ਜਿਹੜਾ ਨਾ ਉਹ ਸਿਖਰ ਤੇ ਪਹੁੰਚ ਚੁੱਕਿਆ। ਜਦੋਂ ਵੀ ਕਿਸਾਨ ਸੰਘਰਸ਼ ਦੇਖੋ ਸਿਖਰ ਤੇ ਪਹੁੰਚਦਾ ਹੈ, ਉਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜਾਂਦੀ ਹੈ। ਇਹ ਕੌਣ ਕਰਾ ਰਹੀ ਹੈ? ਸਰਕਾਰ ਦੀਆਂ ਏਜੰਸੀਆਂ।
ਪੰਜਾਬ ਦੇ ਕਿਸਾਨਾਂ ਦਾ ਸੰਘਰਸ਼ ਜਾਰੀ ਹੈ। ਭਾਵੇਂ ਦਿੱਲੀ ਨਾਲ ਇੱਕ ਮੀਟਿੰਗ ਦਾ ਸਬੱਬ ਬਣਿਆ ਸੀ, ਕੇਂਦਰ ਨੇ ਖੁਦ ਸੱਦਾ ਦਿੱਤਾ ਸੀ, ਪਰ ਉਹ ਗੱਲ ਵੀ ਸਿਰੇ ਨਹੀਂ ਚੜ੍ਹੀ। ਕਿਸਾਨਾਂ ਨੇ ਮੀਟਿੰਗ ਦਾ ਬਾਈਕਾਟ ਕਰ ਦਿੱਤਾ, ਦਿੱਲੀ ਵਿੱਚ ਨਾਅਰੇਬਾਜ਼ੀ ਕੀਤੀ, ਜਿਸ ਤੋਂ ਸਾਫ਼ ਹੈ ਕਿ ਪੰਜਾਬ ਦੇ ਕਿਸਾਨਾਂ ਦੀ ਮੂਵਮੈਂਟ ਹੋਰ ਲੰਮੀ ਚੱਲੇਗੀ। ਹਰਿਆਣੇ ਦੇ ਕਿਸਾਨ ਤੇ ਹੋਰਨਾਂ ਸਟੇਟਾਂ ਦੇ ਕਿਸਾਨ ਵੀ ਇਸ ਮੂਵਮੈਂਟ ਦੇ ਹਿੱਸੇਦਾਰ ਨੇ। ਪੰਜ ਨਵੰਬਰ ਨੂੰ ਪੂਰੀ ਇੰਡੀਆ ਦੇ ਵਿੱਚ ਚੱਕਾ ਜਾਮ ਵੀ ਹੋਣਾ ਹੈ। ਵੱਡੀ ਗੱਲ ਇਹ ਹੈ ਕਿ ਕਿਸਾਨਾਂ ਦੀ ਇਸ ਮੂਵਮੈਂਟ ਦੇ ਹਮਾਇਤੀ ਬਹੁਤ ਸਾਰੇ ਵਿਅਕਤੀ, ਬਹੁਤ ਸਾਰੇ ਜਥੇਬੰਦੀਆਂ, ਬਹੁਤ ਸਾਰੇ ਵਰਗ ਨੇ, ਚਾਹੇ ਗਾਇਕ ਹੋਣ, ਚਾਹੇ ਕਥਾਵਾਚਕ ਹੋਣ, ਚਾਹੇ ਪ੍ਰਚਾਰਕ ਹੋਣ, ਚਾਹੇ ਵਪਾਰੀ ਹੋਣ, ਚਾਹੇ ਦਲਿਤ ਭਾਈਚਾਰਾ ਹੋਵੇ, ਚਾਹੇ ਮਜ਼ਦੂਰ ਵਰਗ ਹੋਵੇ, ਸਾਰੇ ਜਣੇ, ਸਾਰੇ ਵਰਗ ਇਸ ਮੂਵਮੈਂਟ ਦੇ ਹਮਾਇਤੀ ਨੇ, ਕਿਉਂਕਿ ਸਾਰੀ ਗੱਲ ਇੱਥੋਂ ਸ਼ੁਰੂ ਹੁੰਦੀ ਆ ਕਿ ਕੇਂਦਰ ਰਾਜਾਂ ਨੂੰ ਕਿਵੇਂ ਦਬਾ ਕੇ ਰੱਖਣਾ ਚਾਹੁੰਦੀ ਆ। ਉਸੇ ਗੱਲ ਚੋਂ ਇਹ ਬਿੱਲ ਲਿਆਂਦੇ ਗਏ ਨੇ। ਸਾਰੀ ਗੱਲ ਕਰਾਂਗੇ ਬਾਬਾ ਸੁਰਜੀਤ ਸਿੰਘ ਨਾਲ, ਜੋ ਇਸ ਮਸਲੇ ਤੇ ਕੇਂਦਰ ਦੇ ਕਾਫੀ ਐਂਟੀ ਨੇ ਤੇ ਮੰਨ ਕੇ ਚੱਲ ਰਹੇ ਨੇ ਕਿ ਸੂਬਿਆਂ ਦੇ ਜਿਹੜੇ ਵੱਧ ਅਧਿਕਾਰਾਂ ਨੂੰ ਕਿਵੇਂ ਆਪਣੇ ਹੱਥ 'ਚ ਲੈਣਾ, ਕੇਂਦਰ ਨੇ ਉਸੇ ਨੀਤੀ ਤਹਿਤ ਇਹ ਬਿੱਲ ਲੈ ਕੇ ਆਂਦੇ ਨੇ। ਹਾਂਜੀ, ਤੁਹਾਡਾ ਸਵਾਗਤ ਹੈ ਸੁਰਜੀਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਲੱਗਦਾ ਵੀ ਜਿਹੜਾ ਇਹ ਕਿਸਾਨਾਂ ਤੇ ਹਮਲਾ ਕੀਤਾ, ਇਹ ਕਿਹੜੀ ਨੀਤੀ ਤਹਿਤ ਹੋਇਆ, ਤੁਹਾਨੂੰ ਕੀ ਲੱਗਦਾ?
ਇਹ ਅੱਜ ਤੋਂ ਨਹੀਂ ਜੀ, ਇਹ ਤਾਂ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਇਹ ਹਮਲੇ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਹੀ ਸ਼ੁਰੂ ਹੋ ਗਏ ਸੀ। ਤੇ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਸਾਡੇ ਸਿੱਖ ਲੀਡਰਾਂ ਦੀ ਗਦਾਰੀ ਕਾਰਨ ਸਿੱਖਾਂ ਨੂੰ ਆਪਣਾ ਵੱਖਰਾ ਜਿਹੜਾ ਦੇਸ਼ ਹੈ ਮਿਲ ਨਹੀਂ ਸਕਿਆ। ਮਾਸਟਰ ਤਾਰਾ ਸਿੰਘ, ਬਲਦੇਵ ਸਿੰਘ ਵਰਗੇ ਉਦੋਂ ਅੰਗਰੇਜ਼ ਸਿੱਖਾਂ ਨੂੰ ਇੱਕ ਵੱਖਰਾ ਖਿੱਤਾ ਦੇਣਾ ਚਾਹੁੰਦੇ ਸੀ। ਮਾਊਂਟ ਬੈਟਨ ਸੀ ਜਿਹੜਾ, ਉਹਨੇ ਕਿਹਾ ਸੀ, ਪਰ ਇਹ ਗਾਂਧੀ ਤੇ ਨਹਿਰੂ ਸੀ ਜਿਹੜੇ, ਇਹਨਾਂ ਨੇ ਬਹੁਤ ਵੱਡੀ ਠੱਗੀ ਹੈ ਜਿਹੜੀ ਸਿੱਖਾਂ ਨੇ ਕੀ ਸਿੱਖਾਂ ਨਾਲ ਕੀਤੀ, ਪੰਜਾਬੀਆਂ ਨਾਲ ਕੀਤੀ। ਅਸਲ ਦੇ ਵਿੱਚ ਦੇਸ਼ ਦਾ ਬਟਵਾਰਾ ਨਹੀਂ ਹੋਇਆ, ਪੰਜਾਬ ਉਦੋਂ ਵੰਡਿਆ ਗਿਆ। ਇਹ ਤਾਂ ਉਦੋਂ ਤੋਂ ਹੀ ਚੱਲਿਆ ਹੋਇਆ ਹੈ। ਕਹਿਣ ਤੋਂ ਭਾਵ ਹੈ ਉਦੋਂ ਦੀ ਜਿਹੜੀ ਠੱਗੀ ਹੋਈ ਉਹ ਹੁਣ ਤੱਕ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ ਹੈ। ਜਿਹੜਾ ਮਿਸਟਰ ਜਿਨਾਹ ਸੀ ਪਾਕਿਸਤਾਨ ਜਿਹਨੇ ਲਿਆ, ਉਹ ਬੜਾ ਸਿਆਣਾ ਸੀ। ਉਹਨੇ ਮਾਸਟਰ ਤਾਰਾ ਸਿੰਘ ਨੂੰ ਐਂਡ ਬਲਦੇਵ ਸਿੰਘ ਵਰਗਿਆਂ ਨੂੰ ਕਿਹਾ ਸੀ ਕਿ ਜਿਹੜੀਆਂ ਘੱਟ ਗਿਣਤੀ ਕੌਮਾਂ ਹੁੰਦੀਆਂ ਨੇ ਬਹੁ ਗਿਣਤੀ ਦਾ ਗੁਲਾਮ ਹੋ ਜਾਂਦੀਆਂ ਨੇ, ਤੁਸੀਂ ਆਪਣਾ ਵੱਖਰਾ ਖਿੱਤਾ ਲਓ ਜਿਵੇਂ ਅਸੀਂ ਲਿਆ। ਪਰ ਉਹ ਸਮੇਂ ਸਾਡੇ ਬੇੜੇ ਦੇ ਮਲਾਹ ਸੀ ਜਿਹੜੇ ਗਦਾਰ ਨਿਕਲੇ। ਡਾਕਟਰ ਅੰਬੇਦਕਰ ਸਾਹਿਬ ਸਾਢੇ ਸੱਤ ਕਰੋੜ ਆਪਣੀ ਬਰਾਦਰੀ ਦੇ ਬੰਦਿਆਂ ਨੂੰ ਲੈ ਕੇ ਸਿੱਖ ਧਰਮ ਚ ਆਉਣਾ ਚਾਹੁੰਦਾ ਸੀ, ਪਰ ਇਹਨਾਂ ਗਦਾਰ ਲੀਡਰਾਂ ਨੇ ਵੀ ਸਾਡੀ, ਕਿਉਂਕਿ ਪੜ੍ਹਿਆ ਲਿਖਿਆ ਬੰਦਾ ਸੀ ਡਾਕਟਰ ਅੰਬੇਦਕਰ ਸਾਹਿਬ, ਵੀ ਸਾਡੀ ਕੁਰਸੀ ਨੂੰ ਕਿਤੇ ਖਤਰਾ ਨਾ ਹੋ ਜੇ, ਇਹਨਾਂ ਨੇ ਉਹਨੂੰ ਆਪਣੇ 'ਚ ਇਨਵੋਲਵ ਕਰਨ ਤੋਂ ਇਨਕਾਰ ਕਰਤਾ। ਸੋ ਉਦੋਂ ਤੋਂ ਫਿਰ ਇਹ ਗਦਾਰੀਆਂ ਜਿਹੜੀਆਂ ਚੱਲੀਆਂ ਨੇ। ਉੱਨੀ ਸੌ ਸੰਤਾਲੀ ਪੰਦਰਾਂ ਅਗਸਤ ਨੂੰ ਦੇਸ਼ ਆਜ਼ਾਦ ਹੁੰਦਾ ਹੈ। ਦੋ ਮਹੀਨਿਆਂ ਬਾਅਦ ਅਕਤੂਬਰ ਉੱਨੀ ਸੌ ਸੰਤਾਲੀ ਵਿੱਚ ਸਿੱਖਾਂ ਤੇ ਜਰਾਇਮ ਪੇਸ਼ਾ ਕੌਮ ਦਾ ਜਿਹੜਾ ਗਾ ਇਹ ਧੱਬਾ ਲਾ ਦਿੰਦੀ ਹੈ ਸਮੇਂ ਦੀ, ਉਹ ਸਮੇਂ ਦੀ ਗੌਰਮੈਂਟ। ਉੱਨੀ ਸੌ ਪਚਵੰਜਾ ਚ ਦਰਬਾਰ ਸਾਹਿਬ ਤੇ ਪਹਿਲਾ ਹਮਲਾ ਹੋਇਆ। ਉੱਨੀ ਸੌ ਚੁਰਾਸੀ ਵਿੱਚ ਤਾਂ ਕਹਿ ਦਿੰਦੇ ਆ ਵੀ ਭਿੰਡਰਾਂ ਵਾਲੇ ਸੀ, ਉਦੋਂ ਤਾਂ ਭਿੰਡਰਾਂ ਵਾਲੇ ਵੀ ਨਹੀਂ ਸੀਗੇ, ਉਦੋਂ ਤਾਂ ਭਿੰਡਰਾਂ ਵਾਲਿਆਂ ਦੀ ਉਮਰ ਅੱਠ ਸਾਲ ਦੀ ਸੀ। ਸੋ ਇਹ ਉੱਨੀ ਸੌ ਸੰਤਾਲੀ ਤੋਂ ਪੰਜਾਬੀਆਂ ਨੂੰ, ਸਿੱਖਾਂ ਨੂੰ ਦਬਣ ਤੇ ਕੁਚਲਣ ਦੀ ਜਿਹੜੀ ਸਾਜ਼ਿਸ਼ ਆ ਉੱਨੀ ਸੌ ਸੰਤਾਲੀ ਤੋਂ ਸ਼ੁਰੂ ਹੋਈ ਹੋਈ ਹੈ ਇਹ। ਹਾਂਜੀ,
ਇਹ ਦੱਸੋ ਕਿ ਫਿਰ ਜਿਹੜੇ ਇਹੋ ਜਿਹੇ ਮਾਹੌਲ ਦੇ ਵਿੱਚ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਜਾਗਰੂਕ ਹੋ ਗਈ ਹੈ ਔਰ ਯੂਥ ਵੀ ਕਾਫੀ ਇਸ ਮੂਵਮੈਂਟ ਦਾ ਹਿੱਸਾ ਹੈ ਜੋ ਕਿਸਾਨਾਂ ਨੇ ਮੂਵਮੈਂਟ ਚਲਾਈ ਹੋਈ ਹੈ, ਕੀ ਹੋਵੇ ਹੱਲ, ਕੀ ਲੱਗਦਾ ਤੁਹਾਨੂੰ ਇਸ ਸਾਰੇ ਮਸਲੇ ਦਾ?
ਯੂਥ ਨੂੰ ਹੋਰ ਅਜੇ ਜਾਗਰੂਕ ਹੋਣ ਦੀ ਲੋੜ ਹੈ। ਯੂਥਾਂ ਜਿਹੜਾ ਯੂਥ ਹੈ, ਯੂਥ ਨੂੰ ਫੋਲੋ ਕਰਨਾ ਚਾਹੀਦਾ ਹੈ ਮਹਾਂਪੁਰਖ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸੋਚ ਨੂੰ, ਕਿਉਂਕਿ ਸਾਡਾ ਜਿਹੜਾ ਸੰਬੰਧ ਹੈ ਦਮਦਮੀ ਟਕਸਾਲ ਦੇ ਨਾਲ ਹੈ।
ਜੇ ਉਦੋਂ ਸਿੱਖ ਕੌਮ ਨੇ ਪੂਰੀ ਤਰ੍ਹਾਂ ਸੰਤ ਬਾਬਾ ਜਰਨੈਲ ਸਿੰਘ ਦਾ ਸਾਥ ਦਿੱਤਾ ਹੁੰਦਾ ਆਨੰਦਪੁਰ ਦੇ ਮਤੇ ਲਈ, ਬਾਬਾ ਜੀ ਨੇ ਆਨੰਦਪੁਰ ਦੇ ਮਤੇ ਲਈ ਕੁਰਬਾਨੀ ਦਿੱਤੀ, ਆਪਣੀ ਸ਼ਹਾਦਤ ਦਿੱਤੀ, ਤਾਂ ਅੱਜ ਸਿੱਖਾਂ ਨੂੰ ਧਰਨੇ ਨਹੀਂ ਸੀ ਲਾਉਣੇ ਪੈਣੇ। ਉਦੋਂ ਸਾਡੇ ਕਈ ਕਿਸਾਨ ਸਾਡੇ ਕਈ ਕਿਸਾਨ ਭਰਾ ਗਦਾਰ ਲੀਡਰਾਂ ਮਗਰ ਲੱਗ ਕੇ ਸੰਤਾਂ ਨੂੰ ਅੱਤਵਾਦੀ ਕਹਿੰਦੇ ਰਹੇ। ਇਹ ਸਰਕਾਰਾਂ ਨੇ ਜਿਹੜੀਆਂ ਸਮੇਂ ਦੀਆਂ ਸਰਕਾਰਾਂ, ਜਿਹੜਾ ਸੱਚ ਬੋਲਦਾ ਹੈ, ਹੱਕਾਂ ਦੀ ਗੱਲ ਕਰਦਾ, ਉੱਤੇ ਅੱਤਵਾਦੀ ਦਾ ਲੇਬਲ ਲਾ ਦਿੰਦੀਆਂ ਨੇ। ਸ਼ਹੀਦ ਭਗਤ ਸਿੰਘ ਤੇ ਗੋਰੀ ਸਰਕਾਰ ਨੇ ਲਾਇਆ, ਊਧਮ ਸਿੰਘ ਤੇ ਲਾਇਆ, ਸੋ ਇਸੇ ਤਰ੍ਹਾਂ ਸੰਤ ਜਰਨੈਲ ਸਿੰਘ ਤੇ ਲੇਬਲ ਲਾਤਾ। ਸੰਤ ਕੋਈ ਅੱਤਵਾਦੀ ਜਾਂ ਵੱਖਵਾਦੀ ਨਹੀਂ ਸੀ, ਉਹ ਤਾਂ ਪੰਜਾਬ ਦੇ ਰਾਖੇ ਸੀ, ਧੀਆਂ ਭੈਣਾਂ ਦੀਆਂ ਇੱਜ਼ਤਾਂ ਦੇ ਰਾਖੇ ਸੀ, ਕੋਈ ਹਿੰਦੂਆਂ ਦੇ ਵਿਰੋਧੀ ਵੀ ਨਹੀਂ ਸੀ ਉਹ। ਜਿਵੇਂ ਅੱਜ ਦੇ ਸਮੇਂ 'ਚ ਆ ਸ਼ਿਵ ਸੈਨਾ ਵਾਲੇ ਓਨਲੀ ਫੇਮ ਲੈਣ ਵਾਸਤੇ ਜਾਂ ਗਨਮੈਨ ਲੈਣ ਵਾਸਤੇ ਕਹਿ ਦਿੰਦੇ ਐ ਵੀ ਭਿੰਡਰਾਂ ਵਾਲਿਆਂ ਦੀ ਫੋਟੋ ਨਹੀਂ ਲੱਗਣ ਦੇਣੀ ਜਾਂ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਕਹਿੰਦੇ ਐ। ਇਹਨਾਂ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਆ, ਸੰਤਾਂ ਨੇ ਗੁਰਦਾਸਪੁਰ ਦੀ ਜੇਲ੍ਹ ਵਿੱਚ ਮੰਦਿਰ ਬਣਵਾਏ। ਜੇ ਹਿੰਦੂਆਂ ਦੇ ਵਿਰੋਧੀ ਹੁੰਦੇ ਮੰਦਿਰ ਕਿਉਂ ਬਣਾਉਂਦੇ? ਕਪੂਰਥਲੇ ਰਮਾਇਣ ਨੂੰ ਅੱਗ ਲੱਗ ਗਈ, ਪੰਜ ਹਜ਼ਾਰ ਰੁਪਈਆ ਉਹ ਸਮਿਆਂ ਤੇ ਆਪਣੀ ਜੇਬ ਚੋਂ ਖਰਚਿਆ ਸੰਤਾਂ ਨੇ। ਜਲਾਲਾਬਾਦ ਦਸ ਹਜ਼ਾਰ ਦੇ ਇਕੱਠ ਵਿੱਚ ਸੰਤ ਬੋਲਦੇ ਸੀ। ਇੱਕ ਹਿੰਦੂ ਆਇਆ, ਕਹਿੰਦਾ ਮੇਰੀ ਕੁੜੀ ਨੂੰ ਇੱਕ ਮੁੰਡਾ ਚੁੱਕ ਕੇ ਲੈ ਗਿਆ। ਉਸ ਹਿੰਦੂ ਦੀ ਕੁੜੀ ਨੂੰ ਸੰਤਾਂ ਨੇ ਕਿਹਾ ਵੀ ਤੈਨੂੰ ਪੰਜ ਵਜੇ ਨੂੰ ਤੇਰੀ ਕੁੜੀ ਤੇਰੇ ਘਰ ਆਜੂ ਜੇ ਕੋਈ ਹੋਰ ਗੱਲ ਨਾ ਹੋਈ। ਪੌਣੇ ਪੰਜ ਵਜੇ ਨੂੰ ਲੜਕੀ ਹਿੰਦੂ ਦੀ ਛੁਡਾ ਕੇ ਦਿੱਤੀ। ਜੇ ਹਿੰਦੂਆਂ ਦੇ ਵਿਰੋਧੀ ਹੁੰਦੇ ਹਿੰਦੂਆਂ ਦਾ ਮੰਦਿਰ ਕਿਉਂ ਬਣਵਾਉਂਦੇ, ਹਿੰਦੂ ਦੀ ਕੁੜੀ ਨੂੰ ਕਿਉਂ ਛੁਡਾ ਕੇ ਦਿੰਦੇ? ਸੋ ਉਹ ਸਮੇਂ ਤੇ ਸੰਤਾਂ ਨੂੰ ਇੰਦਰਾ ਗਾਂਧੀ ਨੇ, ਏਜੰਸੀਆਂ ਨੇ ਭੰਡਿਆ ਕਿ ਅੱਤਵਾਦੀ ਨੇ, ਵੱਖਵਾਦੀ ਨੇ। ਸੋ ਉਦੋਂ ਸਾਡੇ ਪੰਜਾਬੀਆਂ ਨੇ ਜਿੰਨਾ ਸਾਥ ਦੇਣਾ ਚਾਹੀਦਾ ਸੀ ਦਿੱਤਾ ਨਹੀਂ, ਗਦਾਰ ਲੀਡਰਾਂ ਪਿੱਛੇ ਲੱਗ ਗਏ। ਅੱਜ ਤਾਂ ਕਰਕੇ ਰੋਣਾ ਪੈ ਰਿਹਾ ਹੈ। ਆਨੰਦਪੁਰ ਦੇ ਮਤੇ ਵਿੱਚ ਇਹ ਗੱਲ ਸੀ ਵੀ ਕਿਸਾਨ ਆਪਣੀਆਂ ਫਸਲਾਂ ਦੇ ਮੁੱਲ ਆਪ ਤੈਅ ਕਰਨਗੇ, ਕਿਉਂਕਿ ਮਹਾਂਪੁਰਖ ਤਾਂ ਆਪ ਕਿਸਾਨ ਸੀਗੇ, ਹੁਣ ਅਸੀਂ ਵੀ ਫਾਰਮਰ ਹਾਂ, ਕਿਸਾਨ ਹਾਂ। ਸੋ ਇਸ ਕਰਕੇ ਬਾਅਦ ਵਿੱਚ ਉਹ ਟਕਸਾਲ ਦੇ ਮੁਖੀ ਬਣੇ। ਜੇ ਉਦੋਂ ਮਹਾਂਪੁਰਖਾਂ ਦਾ ਸਾਥ ਦਿੱਤਾ ਹੁੰਦਾ ਅੱਜ ਆ ਰੋਣਾ ਨਹੀਂ ਸੀ ਪੈਣਾ, ਅੱਜ ਧਰਨੇ ਨਹੀਂ ਸੀ ਲਾਉਣੇ ਪੈਣੇ।
ਤੇ ਜਿਹੜਾ ਹਿੰਦੂਤਵ ਦੀ ਹਨੇਰੀ ਚੱਲੀ ਆ ਰਹੀ ਹੈ, ਕਿਤੇ ਕਿਹਾ ਜਾਂਦਾ ਕੇਂਦਰ ਦੀ ਸਰਕਾਰ ਵੱਲੋਂ ਕਿ ਬੋਲੀ ਇੱਕ ਹੋਣੀ ਚਾਹੀਦੀ ਹੈ ਦੇਸ਼ ਦੀ, ਹਿੰਦੀ ਨੂੰ ਅੱਗੇ ਕਰ ਰਹੇ ਨੇ।
ਹਾਂਜੀ,
ਕਿਤੇ ਕਿਹਾ ਜਾਂਦਾ ਕਿ ਦਰਿਆ ਇੱਕ ਹੋਣੇ ਚਾਹੀਦੇ ਨੇ। ਕਿਤੇ ਕਿਹਾ ਜਾਂਦਾ ਸਾਰਾ ਦੇਸ਼ ਹਿੰਦੂ ਆ, ਹੋਰ ਜਿਹੜੇ ਹੈਗੇ ਧਰਮ ਵਾਲੇ ਬਾਹਰ ਚਲੇ ਜਾਣ, ਇੱਥੋਂ ਤੱਕ ਵੀ ਨਾਅਰਾ ਹੋ ਜਾਂਦਾ। ਇਹ ਇਹ ਇਹਦੇ ਪਿੱਛੇ ਕਿਹੜੀ ਸੋਚ ਕੰਮ ਕਰਦੀ ਹੈ? ਕਿਉਂਕਿ ਇੱਕ ਪਾਸੇ ਜਿਹੜਾ ਸਾਡਾ ਸੰਵਿਧਾਨ ਆ, ਉਹ ਕਿਹਾ ਜਾਂਦਾ ਕਿ ਨਿਰਪੱਖ ਸੰਵਿਧਾਨ ਹੈ ਔਰ ਧਰਮ ਨਿਰਪੱਖਤਾ ਦੀ ਗੱਲ ਵਾਰ-ਵਾਰ ਆਉਂਦੀ ਹੈ, ਗੱਲ ਅਮਲਾਂ 'ਚ ਉਲਟ ਹੋ ਰਹੀ ਹੈ।
ਬਿਲਕੁਲ ਇਹਦੇ ਪਿੱਛੇ ਮੋਦੀ ਵਰਗਿਆਂ ਦੀ ਸੋਚ ਕੰਮ ਕਰਦੀ ਹੈ, ਆਰ ਐਸ ਐਸ ਦੀ ਸੋਚ ਕੰਮ ਕਰਦੀ ਹੈ।
ਇਹ ਨਾ ਖਾਲਸਾ ਇੱਕ ਵੱਖਰੀ ਕੌਮ ਹੈ, ਸਿੱਖ ਇੱਕ ਵੱਖਰੀ ਕੌਮ ਹੀ ਨਹੀਂ ਬਲਕਿ ਸਿੱਖ ਇੱਕ ਵੱਖਰੀ ਨਸਲ ਹੈ। ਸਿੱਖ ਇੱਕ ਵੱਖਰੀ ਕੌਮ ਹੈ ਕਿਉਂਕਿ ਖਾਲਸਾ ਕਿਸੇ ਦਾ ਵੰਸ਼ਜ ਨਹੀਂ, ਖਾਲਸਾ ਖੰਡੇ ਦੀ ਧਾਰ ਚੋਂ ਪੈਦਾ ਹੋਇਆ। ਸੋ ਇਹ ਜਿਹੜਾ ਨਾ ਬਿਲਕੁਲ ਨਹੀਂ ਹੋਵੇਗਾ। ਇਹ ਜਿਹੜੇ ਸੁਪਨੇ ਆਰ ਐਸ ਐਸ ਲੈਂਦੀ ਹੈ, ਇਹ ਭੁੱਲ ਜੇ। ਔਰੰਗਜ਼ੇਬ ਨੇ ਵੀ ਇਹ ਸੁਪਨਾ ਲਿਆ ਸੀ ਵੀ ਮੈਂ ਇੱਕੋ ਇਸਲਾਮ ਇੱਥੇ ਸੰਸਾਰ ਤੇ ਇਸਲਾਮ ਹੀ ਰਹੂਗਾ, ਹੋਰ ਕੋਈ ਮੈਂ ਰਹਿਣ ਨਹੀਂ ਦੇਣਾ। ਜਦੋਂ ਔਰੰਗੇ ਦਾ ਸੁਪਨਾ ਨਹੀਂ ਪੂਰਾ ਹੋਇਆ, ਨਰਿੰਦਰ ਮੋਦੀ ਵਰਗੇ ਤੇ ਆਰ ਐਸ ਐਸ ਵਾਲੇ ਕਿਹੜੇ ਬਾਗ ਦੀ ਮੂਲੀ ਨੇ ਕਿ ਸਿੱਖ ਕੌਮ ਨੂੰ ਜਾਂ ਬਾਕੀ ਦੀਆਂ ਕੌਮਾਂ ਨੂੰ ਇਹ ਖਤਮ ਕਰ ਦੇਣਗੇ, ਜਦੋਂ ਔਰੰਗਜ਼ੇਬ ਨਹੀਂ ਖਤਮ ਕਰ ਸਕਿਆ। ਬੋਲੀਆਂ ਵੀ ਵੱਖੋ ਵੱਖਰੀਆਂ ਨੇ ਹਰ ਬਾਗ ਦੇ। ਇਹ ਬਾਗ 'ਚ ਆਪਾਂ ਬਗੀਚੇ 'ਚ ਖੜੇ ਆ, ਉੱਥੇ ਕਿੰਨੇ ਪ੍ਰਕਾਰ ਦੇ ਫੁੱਲ ਨੇ। ਇਹੀ ਗੱਲ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਹੀ ਸੀ। ਹੁਣ ਦੇਖੋ ਤੁਸੀਂ, ਇੱਕ ਜੇ ਕੋਈ ਸਿੱਖ ਖਾਲਸਾ ਰਾਜ ਦਾ ਨਾਅਰਾ ਲਾ ਦੇ, ਉਹਨੂੰ ਇਹ ਵੱਖਵਾਦੀ ਤੇ ਅੱਤਵਾਦੀ ਕਹਿੰਦੇ ਆ। ਜੇ ਆਰਐਸਐਸ ਵਾਲਾ ਮੋਹਨ ਭਾਗਵਤ ਹਿੰਦੂ ਰਾਸ਼ਟਰ ਜਿੰਦਾਬਾਦ ਕਹਿ ਸਕਦਾ ਹੈ, ਤਾਂ ਅਸੀਂ ਫਿਰ ਖਾਲਿਸਤਾਨ ਜਿੰਦਾਬਾਦ ਕਿਉਂ ਨਹੀਂ ਕਹਿ ਸਕਦੇ? ਕਿਉਂਕਿ ਸਾਨੂੰ ਤਾਂ ਆਲਰੇਡੀ ਅੰਗਰੇਜ਼ ਦੇ ਰਹੇ ਸੀ, ਸਾਡੇ ਸਿੱਖਾਂ ਦੀ ਗਦਾਰੀ ਕਾਰਨ ਉਹ ਨਹੀਂ ਮਿਲਿਆ। ਉਦੋਂ ਕਿਉਂ ਅੱਗ ਲੱਗਦੀ ਹੈ ਇਹਨਾਂ ਦੇ ਜਦੋਂ ਕੋਈ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਸਾਡੇ ਗੁਰੂ ਨੇ ਕਿਹਾ ਵੀ ਇਹ ਰੋਜ਼ਾਨਾ ਨਾਅਰਾ ਲਾਉਣਾ ਹੈ। ਖਾਲਸੇ ਦਾ ਰਾਜ ਜਦੋਂ ਵੀ ਹੋਇਆ, ਮਨੁੱਖਤਾ ਨੂੰ ਖਾਲਸੇ ਦੇ ਰਾਜ ਨੇ ਸੁੱਖ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਸਥਾਪਿਤ ਕੀਤਾ। ਇਹ ਜ਼ਮੀਨਾਂ ਦੇ ਮਾਲਕ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਬਣਾਇਆ ਹੈ। ਪਹਿਲਾਂ ਇਸੇ ਤਰ੍ਹਾਂ ਜਿਵੇਂ ਹੁਣ ਮੋਦੀ ਕੋਆਪਰੇਟਿਵ ਜਿਹੜੇ ਵੱਡੇ ਘਰਾਣੇ ਨੇ ਉਹਨਾਂ ਦੇ ਗੁਲਾਮ ਬਣਾਉਣਾ ਚਾਹੁੰਦਾ ਹੈ, ਪਹਿਲਾਂ ਇਸੇ ਤਰ੍ਹਾਂ ਲੋਕ ਦਿਹਾੜੀਆਂ ਕਰਦੇ ਹੁੰਦੇ ਆਪਣੀਆਂ ਜ਼ਮੀਨਾਂ 'ਚ। ਇਹ ਸਾਨੂੰ ਮਾਲਕ ਕਿਹਨੇ ਬਣਾਇਆ? ਬਾਬਾ ਬੰਦਾ ਸਿੰਘ ਬਹਾਦਰ ਨੇ। ਫਿਰ ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਰਾਜ ਕੀਤਾ, ਉਹਨਾਂ ਨੇ ਸੁੱਖ ਦਿੱਤਾ ਮਨੁੱਖਤਾ ਨੂੰ। ਖਾਲਸੇ ਦਾ ਅਰਥ ਹੈ ਬਿਲਕੁਲ ਸ਼ੁੱਧ, ਮਿਲਾਵਟ ਤੋਂ ਰਹਿਤ। ਇਹ ਨਹੀਂ ਵੀ ਅੰਮ੍ਰਿਤ ਛਕ ਲਿਆ, ਬਾਣੀ ਨਹੀਂ ਪੜ੍ਹਦਾ, ਨਿੰਦਿਆ ਚੁਗਲੀ ਕਰਦਾ, ਉਹ ਖਾਲਸਾ ਨਹੀਂ। ਅੰਮ੍ਰਿਤ ਛਕ ਕੇ ਬਾਣੀ ਪੜ੍ਹਨੀ, ਗੁਰੂ ਦੇ ਸਿਧਾਂਤਾਂ ਤੇ ਪਹਿਰਾ ਦੇਣਾ, ਅੰਦਰ ਦਇਆ ਹੋਵੇ। ਜਿਸ ਬੰਦੇ ਅੰਦਰ ਦਇਆ ਨਹੀਂ ਨਾ, ਉਹ ਕਸਾਈ ਹੈ, ਚਾਹੇ ਲੱਖ ਦਾ ਚੋਲਾ ਪਾਈ ਫਿਰੇ, ਕੁਛ ਕਰਦਾ ਫਿਰੇ। ਦਇਆ ਤੋਂ ਬਿਨਾ ਮਨੁੱਖ ਕਸਾਈ ਹੈ। ਖਾਲਸੇ ਦੇ ਰਾਜ ਵਿੱਚ ਦਇਆ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਸਾਰੇ ਧਰਮਾਂ ਦਾ ਸਤਿਕਾਰ ਕੀਤਾ। ਇੱਥੋਂ ਤੱਕ ਕਿ ਇੱਕ ਬਹੁਤ ਵੱਡਾ ਫਤਿਹਗੜ੍ਹ ਸਾਹਿਬ ਦੇ ਵਿੱਚ ਮੁਸਲਮਾਨਾਂ ਦੀ ਜਗ੍ਹਾ ਬਣੀ ਹੈ। ਸਰਹੰਦ ਦੀ ਇੱਟ ਨਾਲ ਇੱਟ ਕਰੀ, ਪਰ ਉਹ ਜਗ੍ਹਾ ਨੂੰ ਨਹੀਂ ਛੇੜਿਆ ਵੀ ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ। ਇਸੇ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਸੀ। ਜਦੋਂ ਵੀ ਖਾਲਸੇ ਦਾ ਰਾਜ ਆਇਆ, ਸੁੱਖ ਮਿਲਿਆ। ਫਿਰ ਬਾਬਾ ਜਰਨੈਲ ਸਿੰਘ ਦਾ ਰਾਜ ਰਿਹਾ, ਉਦੋਂ ਵੀ ਬਹੁਤ ਜ਼ਿਆਦਾ ਗਿਣਤੀ 'ਚ ਹਿੰਦੂ ਉਹਨਾਂ ਕੋਲੇ ਆਪਣੇ ਦੁੱਖ ਲੈ ਕੇ ਜਾਂਦੇ, ਉਹ ਸਾਰਿਆਂ ਦੇ ਦੁੱਖੜੇ ਸੁਣਦੇ ਸੀ। ਸੋ ਜੇ ਤਾਂ ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਹਾਂ, ਮੋਦੀ ਨੂੰ ਤੇ ਮੋਹਨ ਭਾਗਵਤ ਵਰਗਿਆਂ ਨੂੰ ਅੱਗ ਲੱਗ ਜਾਂਦੀ ਹੈ। ਤੇ ਆਪ ਉਹ ਕਹੀ ਜਾਂਦੇ ਨੇ ਔਰੰਗਜ਼ੇਬ ਦੀ ਨੀਤੀ ਤੇ, ਜਿਵੇਂ ਉਹ ਕਹਿੰਦਾ ਸੀ ਮੈਂ ਹਿੰਦੂ ਬੱਚਾ ਰਹਿਣ ਨਹੀਂ ਦੇਣਾ, ਇਕੱਠੇ ਹੋ ਕੇ ਬਹਿਣ ਨਹੀਂ ਦੇਣਾ, ਵੀ ਮੈਂ ਇੱਥੇ ਮੁਸਲਮਾਨ ਹੀ ਰੱਖਣੇ ਆ। ਆਪ ਇਹ ਉਸ ਨੀਤੀ ਤੇ ਚੱਲਦੇ ਨੇ ਵੀ ਅਸੀਂ ਹਿੰਦੂ ਰਾਸ਼ਟਰ ਜਿੰਦਾਬਾਦ ਆਪ ਜਦੋਂ ਕਹਿੰਦੇ ਨੇ।
ਤੁਹਾਡੇ ਮੁਤਾਬਕ ਜਿਹੜੇ ਦੇਸ਼ ਧਰੋਹੀ ਦੇ ਕੇਸ ਦਰਜ ਇਹਨਾਂ ਤੇ ਵੀ ਹੋਣੇ ਚਾਹੀਦੇ ਆ? ਜਿਹੜੇ ਇਹ ਨਾਰਾ ਦਿੰਦੇ ਆ, ਉਹ ਵੀ ਦੇਸ਼ ਨੂੰ ਖਰਾਬ ਕਰਦੇ ਨੇ, ਦੇਸ਼ ਦਾ ਮਾਹੌਲ ਖਰਾਬ ਕਰਨ 'ਚ ਉਹਨਾਂ ਦਾ ਵੱਡਾ ਹੱਥ ਹੈ।
ਬਿਲਕੁਲ ਜੀ, ਇਹਨਾਂ ਤੇ ਦੇਸ਼ ਧਰੋਹੀ ਦੇ ਕੇਸ ਹੋਣੇ ਚਾਹੀਦੇ ਨੇ। ਜਿਹੜੇ ਕਹਿੰਦੇ ਆ ਬਾਕੀ ਅਸੀਂ ਰਹਿਣੇ ਨਹੀਂ ਦੇਣਾ, ਕੱਲਾ ਹਿੰਦੂ ਏ ਦਿਖੇ ਸਾਨੂੰ, ਉਹ ਉਹਨਾਂ ਤੇ ਦੇਸ਼ ਧਰੋਹੀ ਦੇ ਕੇਸ ਦਰਜ ਹੋਣ। ਆ ਜਿਵੇਂ ਸ਼ਿਵ ਸੈਨਾ ਵਾਲੇ ਤੀਜੇ ਦਿਨ ਬਾਬਾ ਜਰਨੈਲ ਸਿੰਘ ਦੇ ਨਾਂ ਤੇ ਗਨਮੈਨ ਤੇ ਫੇਮ ਲੈਂਦੇ ਆ, ਇਹਨਾਂ ਤੇ ਵੀ ਦਰਜ ਹੋਣੇ ਚਾਹੀਦੇ ਨੇ, ਕਿਉਂਕਿ ਸ਼ਿਵ ਸੈਨਾ, ਆਰ ਐਸ ਐਸ ਇਹ ਦੇਸ਼ ਦੇ ਮਾਹੌਲ ਨੂੰ ਖਰਾਬ ਕਰ ਰਹੀ ਹੈ।
ਅੱਛਾ, ਜਿਹੜੇ ਆਪਣੀ ਪੰਜਾਬ ਦੀ ਸਿਆਸਤ ਦੀ ਗੱਲ ਲੈ ਲਈਏ, ਅਕਾਲੀ ਦਲ ਹੁਣ ਕਹਿੰਦਾ ਅਸੀਂ ਹਰ ਕੁਰਬਾਨੀ ਦੇਣ ਨੂੰ ਤਿਆਰ ਹਾਂ ਕਿਸਾਨਾਂ ਪਿੱਛੇ। ਪਿਛਲੀਆਂ ਕੁਰਬਾਨੀਆਂ ਦਾ ਜੇ ਆਪਾਂ ਜ਼ਿਕਰ ਕਰੀਏ, ਅਕਾਲੀ ਦਲ ਦੀ ਇੱਕ ਪਰਿਵਾਰਵਾਦ ਵਾਲੀ ਤਾਂ ਕੁਰਬਾਨੀ ਹੈਗੀ ਹੈ ਕਿ ਪਰਿਵਾਰਵਾਦ ਨਾਲ ਜੋੜਤਾ, ਹੋਰ ਐਵੇਂ ਦੀਆਂ ਪੁੱਠੇ ਕੌਮੇ ਵਾਲੀਆਂ ਕਿਹੜੀਆਂ ਕੁਰਬਾਨੀਆਂ ਤੁਹਾਨੂੰ ਨਜ਼ਰ ਆਉਂਦੀਆਂ?
ਸਾਨੂੰ ਤਾਂ ਬਾਬਾ ਜਰਨੈਲ ਸਿੰਘ ਖਾਲਸਾ ਦੀ ਕੁਰਬਾਨੀ ਨਜ਼ਰ ਆਉਂਦੀ ਹੈ, ਹੋਰ ਸਾਨੂੰ ਤਾਂ ਕਿਸੇ ਦੀ ਕੋਈ ਕੁਰਬਾਨੀ ਦਿਖਦੀ ਨਹੀਂ। ਹੁਣ ਜੋ ਮਰਜ਼ੀ ਕਹੀ ਜਾਣ, ਜਦੋਂ ਪਹਿਲਾਂ ਇਹ ਬਿੱਲ ਤਿਆਰ ਹੋਏ ਤੁਸੀਂ ਸਰਕਾਰ ਦੇ ਵਿੱਚ ਇਨਵੋਲਵ ਹੋ, ਕੀ ਤੁਹਾਨੂੰ ਉਦੋਂ ਨਹੀਂ ਸੀ ਪਤਾ? ਹੁਣ ਕੀ ਫਾਇਦਾ? ਵਕਤੋਂ ਖੁੰਝੀ ਡੂਮਣੀ ਗਾਵਾ ਆਲ ਪਤਾਲ ਵਾਲੀ ਗੱਲ ਹੈ, ਹੁਣ ਕੋਈ ਫਾਇਦਾ ਨਹੀਂ।
ਪਰ ਉਹ ਤਾਂ ਕਹਿੰਦੇ ਵੀ ਸਾਨੂੰ ਬੀਜੇਪੀ ਦੇ ਜਿਹੜੇ ਮੰਤਰੀ ਨੇ ਉਹਨਾਂ ਨੇ ਧੋਖੇ 'ਚ ਰੱਖਿਆ, ਉਹਨਾਂ ਨੇ ਬਿੱਲਾਂ ਦੀ ਸੱਚਾਈ ਜੱਗ ਜ਼ਾਹਰ ਨਹੀਂ ਕੀਤੀ, ਸਾਨੂੰ ਨਹੀਂ ਦੱਸਿਆ, ਜਿਸ ਕਾਰਨ ਸਾਡੇ ਅੱਖਾਂ ਤੇ ਪੱਟੀ ਬੰਨੀ ਹੋਈ ਸੀ। ਬਾਅਦ ਦੇ ਵਿੱਚ ਕਹਿੰਦੇ ਜਦੋਂ ਪਤਾ ਲੱਗਿਆ ਅਸੀਂ ਵਿਰੋਧ ਸ਼ੁਰੂ ਕਰਤਾ।
ਨਹੀਂ ਨਹੀਂ, ਪਤਾ ਸਾਰਾ ਹੀ ਸੀਗਾ। ਇਹ ਬਾਅਦ ਵਿੱਚ ਹੁਣ ਤਾਂ ਕਰਕੇ ਕਹਿ ਰਹੇ ਨੇ ਕਿਉਂਕਿ ਕਿਸਾਨਾਂ ਦਾ ਵਿਦਰੋਹ ਜਿਹੜਾ ਨਾ ਉਹ ਸਿਖਰ ਤੇ ਪਹੁੰਚ ਚੁੱਕਿਆ ਹੈ। ਜਦੋਂ ਵੀ ਕਿਸਾਨ ਸੰਘਰਸ਼ ਦੇਖੋ ਸਿਖਰ ਤੇ ਪਹੁੰਚਦਾ ਹੈ, ਉਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜਾਂਦੀ ਹੈ। ਇਹ ਕੌਣ ਕਰਾ ਰਹੀ ਹੈ? ਸਰਕਾਰ ਦੀਆਂ ਏਜੰਸੀਆਂ। ਦੋ ਹਜ਼ਾਰ ਪੰਦਰਾਂ ਚ ਕਿਸਾਨ ਸੰਘਰਸ਼ ਜੋਰਾਂ ਤੇ ਸੀ, ਬੇਅਦਬੀ ਹੋਈ ਬਰਗਾੜੀ ਅਕਤੂਬਰ ਦੇ ਮਹੀਨੇ ਚ। ਸੇਮ ਥਿੰਗ ਪਰਸੋਂ ਵਾਪਰ ਗਈ ਤਰਖਾਨ ਮਾਜਰੇ। ਕਿਸਾਨ ਸੰਘਰਸ਼ ਨੂੰ ਫੇਲ ਕਰਨ ਵਾਸਤੇ ਆਰ ਐਸ ਐਸ ਤੇ ਸਰਕਾਰ ਦੀਆਂ ਏਜੰਸੀਆਂ ਇਹ ਕੰਮ ਕਰਾ ਰਹੀਆਂ ਨੇ।
ਤੇ ਹੁਣ ਕੀ ਲੱਗਦਾ ਜਿਹੜੀ ਕਿਸਾਨਾਂ ਦੀ ਮੂਵਮੈਂਟ ਹੈ, ਅੱਜ ਜਿਸ ਤਰ੍ਹਾਂ ਮੀਟਿੰਗ ਦੇ ਵਿੱਚੋਂ ਕਿਸਾਨ ਬਾਹਰ ਆ ਗਏ, ਜਿਹੜੀ ਮੋਦੀ ਸਰਕਾਰ ਹੈ ਉਹਦੇ ਮੰਤਰੀ ਨੇ, ਚਾਹੇ ਬੀਜੇਪੀ ਪੰਜਾਬ ਦੇ ਆਗੂ ਹੋਣ, ਉਹ ਪ੍ਰਚਾਰ ਕਰ ਰਹੇ ਨੇ ਕਿ ਬਿੱਲਾਂ ਬਾਰੇ ਕਿਸਾਨਾਂ ਨੂੰ ਸਮਝ ਨਹੀਂ ਸਮਝਾਉਣਾ ਚਾਹੀਦਾ, ਉਹ ਇੱਕ ਕਦਮ ਪਿੱਛੇ ਹਟਣ ਨੂੰ ਤਿਆਰ ਨਹੀਂ। ਇਹਦਾ ਮਤਲਬ ਲੜਾਈ ਕਿਸਾਨਾਂ ਦੀ ਲੰਮੀ ਜਾ ਸਕਦੀ ਹੈ?
ਹਾਂਜੀ, ਸਾਨੂੰ ਤਾਂ ਇਹ ਲੱਗਦਾ ਵੀ ਜਿਹੜਾ ਇਹ ਮੋਦੀ ਹੈ ਨਾ, ਇਹ ਦੇਸ਼ ਦੇ ਵਿੱਚ ਦੰਗੇ ਕਰਵਾਊਗਾ, ਇਹ ਦੇਸ਼ ਲਈ ਘਾਤਕ ਹੈ। ਆਉਣ ਵਾਲਾ ਸਮਾਂ ਜਿਹੜਾ ਬੜਾ ਮਾੜਾ ਹੈ। ਇੱਕ ਅਸੀਂ ਬੇਨਤੀ ਕਰਾਂਗੇ ਪੰਜਾਬ ਦੇ ਲੋਕਾਂ ਨੂੰ ਵੀ ਸਾਡੇ ਗੁਰੂ ਦਾ ਹੁਕਮ ਹੈ ਸ਼ਾਸਤਰਧਾਰੀ ਜ਼ਰੂਰ ਹੋ ਜਾਓ। ਦਿੱਲੀ ਦੇ ਵਿੱਚ ਜਦੋਂ ਦੰਗੇ ਹੋਏ ਉੱਨੀ ਸੌ ਚੁਰਾਸੀ ਚ, ਉਹ ਬਚਿਆ ਜਿਹਦੇ ਕੋਲੇ ਹਥਿਆਰ ਸੀ, ਨਹੀਂ ਸਾਰੇ ਸਿੱਖ ਮਾਰ ਦਿੱਤੇ ਗਏ, ਕਿਉਂਕਿ ਸਾਡੇ ਗੁਰੂ ਦਾ ਹੁਕਮ ਹੈ ਇਹ, ਬਿਨਾਂ ਸ਼ਾਸਤਰ ਕੇਸੰਗ ਨਰੰਗ ਭੇੜ ਜਾਨੋ, ਪਕੜਤਾ ਹੈ ਕਾਨ ਹੂੰ ਕਿਤੇ ਲੈ ਸਧਾਨੋ, ਕਿ ਬਿਨਾਂ ਹਥਿਆਰ ਤੋਂ ਸਿੱਖ ਜਿਹੜਾ ਭੇਡ ਦੇ ਸਮਾਨ ਹੈ, ਕੰਨ ਫੜੋ ਜਿੱਧਰ ਮਰਜ਼ੀ ਲੈ ਜਾਓ। ਕਈ ਸਾਡੇ ਤੇ ਬੜਾ ਤਵੇ ਲਾਉਂਦੇ ਆ ਜੀ, ਬਾਬਿਆਂ ਨੂੰ ਗਨਮੈਨਾਂ ਦੀ ਕੀ ਲੋੜ ਆ, ਹੋਰ ਬਾਬੇ ਖੁਸਰੇ ਰੱਖ ਲੈਣ ਨਾਲ।
ਸਾਡਾ ਸਾਡੇ ਗੁਰੂ ਨੇ ਜਦੋਂ ਗਨਮੈਨ ਰੱਖੇ, ਆਪਣੇ ਨਾਲ ਸਿੰਘ ਰੱਖੇ, ਸਾਡੇ ਗੁਰੂ ਤੋਂ ਵੱਡਾ ਅਕਾਲ ਪੁਰਖ ਤੇ ਕਿਹਨੂੰ ਭਰੋਸਾ ਸੀ? ਕਈ ਸਵਾਲ ਕਰ ਦਿੰਦੇ ਆ ਜੀ, ਸੋਨੂੰ ਰੱਬ ਤੇ ਭਰੋਸਾ ਨਹੀਂ। ਸਾਨੂੰ ਰੱਬ ਤੇ ਭਰੋਸਾ, ਪਰ ਉਸੇ ਪ੍ਰਮਾਤਮਾ ਦਾ ਹੁਕਮ ਹੈ ਕਿ ਸ਼ਸਤਰ ਰੱਖਣਾ ਤੇ ਸ਼ਸਤਰ ਤੋਂ ਬਿਨਾ ਸਿੱਖ ਭੇਡ ਦੇ ਸਮਾਨ ਹੈ। ਆਹ ਜਿਹੜੀ ਕਿਰਪਾਨ ਹੈ, ਪੰਜੇ ਕੱਕਿਆਂ ਚੋਂ ਇੱਕ ਸ਼ਸਤਰ ਬਖਸ਼ਿਆ ਗੁਰੂ ਨੇ। ਬੇਨਤੀ ਕਰਾਂਗੇ ਪੂਰੇ ਪੰਜਾਬੀਆਂ ਨੂੰ ਵੀ ਕਮ ਸੇ ਕਮ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ ਤੇ ਸ਼੍ਰੀ ਸਾਹਿਬ ਤਾਂ ਜ਼ਰੂਰ ਗਾਤਰੇ ਰੱਖੋ, ਕਿਉਂਕਿ ਆਉਣ ਵਾਲਾ ਸਮਾਂ ਬੜਾ ਮਾੜਾ ਹੈ। ਮੋਦੀ ਜਿਹੜਾ, ਇਹ ਦੁਬਾਰੇ ਮੋਦੀ ਅੱਤਵਾਦ ਨੂੰ ਪੈਦਾ ਕਰ ਰਿਹਾ ਹੈ। ਇਹ ਬੀਜੇਪੀ ਜਿਹੜੀ ਹੈ ਨਾ, ਨੱਬੇ ਪਰਸੈਂਟ ਇਹਨਾਂ ਲੀਡਰਾਂ ਦੀ ਬੈਕਗ੍ਰਾਉਂਡ ਦੇਖੋ, ਇਹਨਾਂ 'ਚ ਗੈਂਗਸਟਰ ਨੇ ਜ਼ਿਆਦਾ ਲੋਕ, ਜਿਨ੍ਹਾਂ ਨੂੰ ਬਦਮਾਸ਼ ਕਹਿ ਦਿੰਦੇ ਆ ਪੰਜਾਬੀ 'ਚ, ਗੁੰਡੇ। ਪਹਿਲਾਂ ਬਦਮਾਸ਼ੀਆਂ ਕਰਦੇ ਰਹੇ, ਲੋਕਾਂ ਦੀਆਂ ਜ਼ਮੀਨਾਂ ਨੱਪਦੇ ਰਹੇ, ਕਬਜ਼ੇ ਕਰਦੇ ਰਹੇ। ਮਗਰੋਂ ਕੀ ਕਰਦੇ ਨੇ ਇਹ ਲੋਕ? ਸਮਾਜ ਭਲਾਈ ਦਾ ਵੀ ਮੈਂ ਅਸੀਂ ਜੀ ਸੋਸ਼ਲ ਵਰਕਰ ਹਾਂ। ਤੁਸੀਂ ਦੇਖਿਆ ਅੱਜ ਕੱਲ ਜਿਹੜਾ ਸੋਸ਼ਲ ਵਰਕਰ ਬਣ ਗਿਆ, ਸਮਝ ਲਓ ਚੋਣ ਲੜੂਗਾ। ਹੁਣ ਵੀ ਡਰਾਮਾ ਹੋ ਰਿਹਾ, ਕਈ ਸੋਸ਼ਲ ਵਰਕਰ ਬਣੇ ਫਿਰਦੇ ਆ। ਆ ਤੁਸੀਂ ਦੋ ਹਜ਼ਾਰ ਬਾਈ ਚ ਦੇਖਿਓ, ਉਹ ਚੋਣਾਂ ਲੜਨਗੇ। ਪਹਿਲਾਂ ਤਾਂ ਵੈਸੇ ਲੁੱਟਦੇ ਕੁੱਟਦੇ ਰਹੇ, ਹੁਣ ਦੋ ਹਜ਼ਾਰ ਬਾਈ ਦੀ ਉਹ ਲੋਕ ਤਿਆਰੀ ਕਰ ਰਹੇ ਨੇਗੇ। ਇਸ ਤਰ੍ਹਾਂ ਨੱਬੇ ਪਰਸੈਂਟ ਇਹਨਾਂ ਲੋਕਾਂ 'ਚ ਗੁੰਡੇ ਬਦਮਾਸ਼ ਜਿਹੜੇ ਨੇ ਲੀਡਰ ਬਣ ਗਏ, ਇਹ ਦੇਸ਼ ਲਈ ਘਾਤਕ ਨੇ। ਅਸੀਂ ਤਾਂ ਕਿਸਾਨਾਂ ਨੂੰ ਇਹ ਕਹਾਂਗੇ ਕਿ ਤੁਸੀਂ ਆਪ ਚੋਣਾਂ ਕਿਉਂ ਨਹੀਂ ਲੜਦੇ? ਆਪ ਚੋਣਾਂ ਲੜੋ। ਆਪ ਆਪਦੇ ਬੰਦੇ ਕਿਉਂ ਨਹੀਂ ਖੜੇ ਕਰਦੇ? ਤੁਸੀਂ ਕਿਉਂ ਇਹਨਾਂ ਮਗਰ ਤੁਰੇ ਫਿਰਦੇ ਹੋ? ਜਦੋਂ ਤੁਹਾਡੇ ਕੋਲੇ ਪਾਵਰ ਆ ਗਈ, ਤੁਸੀਂ ਜੋ ਮਰਜ਼ੀ ਕਰ ਸਕਦੇ ਹੋ ਫਿਰ। ਹਾਂਜੀ,
ਮੋਦੀ ਨੇ ਕਿਹਾ ਸੀ ਕਿ ਕਿਸਾਨਾਂ ਦੀ ਆਮਦਨ ਦੋ ਹਜ਼ਾਰ ਬਾਈ ਤੱਕ ਦੁੱਗਣੀ ਕੀਤੀ ਜਾਏਗੀ, ਉਸ ਗੱਲ ਦਾ ਕੀ ਬਣਿਆ? ਉਲਟਾ ਕਿਸਾਨਾਂ ਤੇ ਹੋਰ ਪਰੇਸ਼ਾਨੀ ਦੇਤੀ ਕਿਸਾਨਾਂ ਨੂੰ, ਬਿੱਲ ਲਿਆਂਦੇ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਅਸੀਂ ਤੁਹਾਨੂੰ ਕਹਿਤਾ ਵੀ B J P is the dangerous for the country. B J P ਦੇਸ਼ ਲਈ ਖਤਰਨਾਕ ਆ। ਇਹ ਆਮਦਨ ਦੁੱਗਣੀ ਨਹੀਂ ਕਰੂਗਾ, ਇਹ ਦੇਸ਼ ਨੂੰ ਬਰਬਾਦ ਕਰੂਗਾ। ਪਹਿਲਾਂ ਨੋਟਬੰਦੀ ਹੋਈ ਸਭ। ਇਹ ਐਡਾ ਵੱਡਾ ਝੂਠਾ ਬੰਦਾ ਹੈ, ਇੰਟਰਨੈਸ਼ਨਲ ਪੱਧਰ ਤੇ ਗੱਪ ਮਾਰਦਾ। ਪਹਿਲਾਂ ਇਹਨੇ ਕਿਹਾ ਵੀ ਮੈਂ ਪੰਦਰਾਂ ਲੱਖ ਕੱਲੇ ਕੱਲੇ ਬੰਦੇ ਦੇ ਖਾਤੇ 'ਚ ਪਾਉਂ, ਕੀ ਪਾਤਾ? ਮਗਰੋਂ ਇਹਦਾ ਜਿਹੜਾ ਅਮਿਤ ਸ਼ਾਹ ਹੈ, ਉਹ ਕਹਿੰਦਾ ਇਹ ਜੁਮਲਾ ਸੀ। ਫਿਰ ਤੁਸੀਂ ਬੀਜੇਪੀ ਦਾ ਨਾਮ ਬਦਲ ਕੇ ਜੁਮਲਾ ਪਾਰਟੀ ਰੱਖ ਲਓ। ਤੁਸੀਂ ਲੋਕਾਂ ਦੀਆਂ ਫੀਲਿੰਗਸ ਨਾਲ, you hurt the feelings of peoples, ਤੁਸੀਂ ਲੋਕਾਂ ਦੀਆਂ ਭਾਵਨਾਵਾਂ ਤੇ ਸੱਟ ਮਾਰੀ ਹੈ, ਗਰੀਬਾਂ ਨੂੰ ਧੋਖੇ 'ਚ ਰੱਖਿਆ ਵੀ ਅਸੀਂ ਪੰਦਰਾਂ ਲੱਖ ਪਾਵਾਂਗੇ, ਪਾਏ ਤੁਸੀਂ ਪੰਦਰਾਂ ਰੁਪਈਏ ਬਣੀ।
ਪਰ ਤੁਸੀਂ ਤਾਂ ਕਹਿ ਰਹੇ ਹੋ ਕਿ ਮੋਦੀ ਦੰਗੇ ਕਰਾਊਗਾ, ਮਾਹੌਲ ਖਰਾਬ ਕਰੂ। ਮੋਦੀ ਭਗਤ ਬੜੇ ਨੇ, ਮਾੜੀ ਜਿਹੀ ਗੱਲ ਹੁੰਦੀ ਹੈ ਮੋਦੀ ਦੇ ਪੱਖ 'ਚ ਆ ਜਾਂਦੇ ਆ। ਕਿੰਨਾ ਪੂਰਨ ਬਹੁਮਤ ਮਿਲ ਗਿਆ, ਪੂਰਨ ਬਹੁਮਤ ਵੀ ਜ਼ਿਆਦਾ ਵੋਟਾਂ ਮਿਲ ਗਈਆਂ। ਆਉਣ ਵਾਲੇ ਸਮੇਂ 'ਚ ਫਿਰ ਕੋਈ ਜਿਹੜੀ ਵਿਰੋਧੀ ਧਿਰ ਸਟਰੋਂਗ ਨਹੀਂ, ਕਾਂਗਰਸ ਤਾਂ ਬਿਲਕੁਲ ਐਂ ਲੱਗਦਾ ਜਿਵੇਂ ਆਪਾਂ ਪੰਜਾਬੀ ਦਾ ਅਖਾਣ ਆ ਕਿ ਮੂਤ ਦੀ ਝੱਗ ਵਾਂਗੂ ਬਹਿ ਗਈ। ਇਹਦੇ ਬਾਰੇ ਕੀ ਕਹਿਣਾ ਤੁਹਾਨੂੰ?
ਜਿਹੜੇ ਮੋਦੀ, ਅਸੀਂ ਇੱਕ ਗੱਲ ਕਹਿਣੇ ਹੁੰਦੇ ਆ ਵੀ ਅੰਨੇ ਭਗਤ ਨਾ ਬਣੋ। ਜਿਹੜੇ ਮੋਦੀ ਭਗਤ ਨੇ ਇੱਕ ਦਿਨ ਖੂਨ ਦੇ ਹੰਝੂ ਰੋਣਗੇ, ਯਾਦ ਰੱਖਿਓ ਤੁਸੀਂ ਅੱਜ ਦਾ ਕਿਹਾ। ਜ਼ਿੰਦਗੀ ਦਾ ਨਹੀਂ ਪਤਾ ਹੁੰਦਾ ਆਪਾਂ ਮਿਲਣਾ ਦੁਬਾਰੇ ਰਹਿਣਾ ਜਾਂ ਨਾ, ਪਰ ਉਹ ਖੂਨ ਦੇ ਹੰਝੂ ਰੋਣਗੇ ਮੋਦੀ ਭਗਤ। ਇਹ ਰਾਜਨੀਤਿਕ ਲੋਕ ਹੁੰਦੇ ਆ ਨਾ ਜਿਹੜੇ, ਸਾਡੇ ਵੱਡੇ ਸੰਤ ਬਾਬਾ ਕਰਤਾਰ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ, ਕਿਸੇ ਦੇ ਮਿੱਤ ਨਹੀਂ ਹੁੰਦੇ। ਇਹ ਗਾਉਂ ਵੇਲੇ ਆਪਣੇ ਬਾਪ ਨੂੰ ਗਧੇ ਨੂੰ ਬਾਪ ਬਣਾ ਲੈਂਦੇ ਆ ਤੇ ਗੌਂ ਪੂਰੀ ਹੋਣ ਤੇ ਆਪਦੇ ਪਿਓ ਨੂੰ ਵੀ ਗਧਾ ਕਹਿਣ ਤੋਂ ਸੰਕੋਚ ਨਹੀਂ ਕਰਦੇ ਲੋਕ। ਇਹ ਜਿੰਨੇ ਮੋਦੀ ਭਗਤ ਬਣੇ ਨੇ, ਬਹੁਤ ਵੱਡੀ ਉਹਨਾਂ ਨੇ ਗਲਤੀ ਕਰੀ ਆ ਜਿਹੜਾ ਇਹਨੂੰ ਦੁਬਾਰੇ ਪਾਵਰ 'ਚ ਲੈ ਕੇ ਆਏ ਨੇ। ਇਹਦਾ ਦਿਮਾਗ ਸੈੱਟ ਕਰਨਾ ਸੀ, ਇਹਨੂੰ ਹਰਾਉਣਾ ਸੀ ਚੋਣਾਂ ਦੇ ਵਿੱਚ। ਜਦੋਂ ਡਾਕਟਰ ਮਨਮੋਹਨ ਸਿੰਘ ਸੀ, ਹਿੰਦੁਸਤਾਨ ਦਾ ਮਾਹੌਲ ਕੁਝ ਹੋਰ ਸੀ। ਉਦੋਂ ਵੱਡਾ ਅਰਥ ਸ਼ਾਸਤਰੀ ਹੋਣੀ, ਉਹਨੂੰ ਤਾਂ ਯੂ ਐਸ ਏ ਵੀ ਮੰਨਦੀ ਹੈ। ਇਹ ਅਨਪੜ੍ਹ ਬੰਦਾ ਜਿਸ ਦੀ ਡਿਊਟੀ ਇੱਕ ਚਾਹ ਵੇਚਣ ਤੇ ਸੀ, ਉਹ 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 ਦੇਸ਼ ਨੂੰ ਵੀ ਵੇਚ ਦੂਗਾ। ਦੋ ਹਜ਼ਾਰ ਸੋਲਾਂ ਦੇ ਵਿੱਚ ਕੀ ਨੋਟਬੰਦੀ ਦਾ ਰਿਜ਼ਲਟ ਨਿਕਲਿਆ? ਆਰਥਿਕ ਮੰਦਹਾਲੀ ਆਈ। ਇਹ ਬੰਦੇ ਨੇ ਦੇਸ਼ ਨੂੰ ਪੂਰੀ ਤਰ੍ਹਾਂ ਬਰਬਾਦ ਕਰੂਗਾ। ਜਿਵੇਂ ਗੁਜਰਾਤ 'ਚ ਇਹਨੇ ਦੰਗੇ ਕਰਾਏ ਸੀ ਦੋ ਹਜ਼ਾਰ ਦੋ 'ਚ, ਇਹ ਇੱਥੇ ਵੀ ਕਰਾਊਗਾ। ਇਹ ਅੱਤਵਾਦ ਫੈਲਾ ਰਿਹਾ ਇਹ ਬੰਦਾ।
ਜਿਹੜੇ ਪੰਜਾਬ ਦੇ ਇੱਕ ਕਿਸਾਨਾਂ ਦੀ ਮੂਵਮੈਂਟ ਚੱਲ ਰਹੀ ਹੈ, ਉਹਦੇ ਪੈਰਲਲ ਗਾਇਕਾਂ ਨੇ ਮੂਵਮੈਂਟ ਚਲਾਤੀ।
ਹਾਂਜੀ।
ਇਹ ਲੜਾਈ ਇਕੱਠੇ ਹੋ ਕੇ ਲੜਨ ਦਾ ਵੇਲਾ ਹੈ, ਜਿਹਦੇ ਨਾਲ ਵਪਾਰੀਆਂ ਨਾਲ ਵੀ ਧੱਕਾ ਹੋਏਗਾ, ਆੜ੍ਹਤੀ ਵੀ ਪਰੇਸ਼ਾਨ ਨੇ, ਮਜ਼ਦੂਰ ਵੀ ਪਰੇਸ਼ਾਨ ਨੇ। ਕਿਉਂ ਨਾ ਸਾਰੇ ਲੋਕ ਇਕੱਠੇ ਹੋ ਕੇ ਮੋਦੀ ਖਿਲਾਫ ਲੜਾਈ ਲੜਨ ਤੇ ਕੇਂਦਰ ਨੂੰ ਮਜਬੂਰ ਕਰਨ ਕਿ ਬਿੱਲ ਵਾਪਸ ਲੈ ਲਓ।
ਅਸੀਂ ਤਾਂ ਜੀ ਕਿਸਾਨ ਜਥੇਬੰਦੀਆਂ ਦੇ ਨਾਲ ਆ। ਜਿਹੜੇ ਗਾਇਕ ਕਿਸਾਨ ਜਥੇਬੰਦੀਆਂ ਦਾ ਸਾਥ ਦਿੰਦੇ ਨੇ, ਉਹਨਾਂ ਦਾ ਧੰਨਵਾਦ ਹੈ। ਜਿਹੜੇ ਵੱਖਰੇ ਡਫਲੀ ਵਜਾਉਂਦੇ ਫਿਰਦੇ ਆ ਨਾ, ਉਹ ਆਪਣੀ ਫੇਮ ਲਈ ਤੁਰੇ ਫਿਰਦੇ ਆ। ਅਸੀਂ ਇੱਕ ਪੰਜਾਬ ਦੇ ਨੌਜਵਾਨਾਂ ਨੂੰ ਕਹਾਂਗੇ, ਉਹ ਤੁਸੀਂ ਸ਼ਹੀਦਾਂ ਦੇ ਫੈਨ ਬਣੋ, ਇਹਨਾਂ ਨਚਾਰਾਂ ਦੇ ਫੈਨ ਨਾ ਬਣੋ ਤੁਸੀਂ। ਹੁਣ ਗੁਰਦਾਸ ਮਾਨ ਨੂੰ ਤੁਸੀਂ ਪੰਜਾਬ ਦਾ ਮਾਣ ਕਹਿੰਦੇ ਹੋ, ਕਿੱਥੇ ਆ ਗੁਰਦਾਸ ਮਾਨ? ਉਹਦਾ ਮੂੰਹ ਟੁੱਟਿਆ, ਇੱਕ ਸ਼ਬਦ ਨਹੀਂ ਉਹ ਬੋਲਿਆ। ਉਹ ਜਿਹੜਾ ਦਲੇਰ ਮਹਿੰਦੀ ਹੈ, ਪਹਿਲਾਂ ਰਾਗੀ ਹੁੰਦਾ ਸੀ, ਮਗਰੋਂ ਨੱਚਣ ਕੁੱਦਣ ਚ ਪੈ ਗਿਆ। ਉਹ ਮੋਦੀ ਦੇ ਹੱਕ ਚ ਬੋਲਦਾ, only for ticket, he wants ticket. ਉਹ ਟਿਕਟ ਚਾਹੁੰਦਾ ਮੋਦੀ ਤੋਂ। ਉਹਦਾ ਕੁੜਮ ਵੀ ਮੈਂਬਰ ਪਾਰਲੀਮੈਂਟ ਹੈ। ਇਹ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ, ਤੁਸੀਂ ਜੇ ਫੋਲੋ ਕਰਨਾ, ਸ਼ਹੀਦ ਭਗਤ ਸਿੰਘ ਨੂੰ ਫੋਲੋ ਕਰੋ, ਸ਼ਹੀਦ ਭਗਤ ਸਿੰਘ ਦੇ ਫੈਨ ਬਣੋ। ਇਹ ਨਚਾਰ ਸਾਡੇ ਪੰਜਾਬ ਦਾ ਮਾਣ ਨਹੀਂ। ਸਾਡੇ ਪੰਜਾਬ ਦਾ ਮਾਣ ਸ਼ਹੀਦ ਊਧਮ ਸਿੰਘ ਹੈ, ਸਾਡੇ ਪੰਜਾਬ ਦਾ ਮਾਣ ਸ਼ਹੀਦ ਭਗਤ ਸਿੰਘ ਹੈ, ਸਾਡੇ ਪੰਜਾਬ ਦਾ ਮਾਣ ਗਦਰੀ ਬਾਬੇ, ਸਾਡੇ ਪੰਜਾਬ ਦਾ ਮਾਣ ਸੰਤ ਬਾਬਾ ਜਰਨੈਲ ਸਿੰਘ ਖਾਲਸਾ। ਐਵੇਂ ਤੁਸੀਂ ਇਹਨਾਂ ਨੂੰ ਸਿਰ ਤੇ ਚੜਾਈ ਜਾਂਦੇ ਹੋ ਬਿਨਾਂ ਗੱਲੋਂ। ਇਸ ਕਰਕੇ ਮੀਡੀਆ ਨੂੰ ਵੀ ਅਸੀਂ ਕਹਾਂਗੇ, ਪਲੀਜ਼ don't mind, media ਵੀ ਜ਼ਿਆਦਾ ਆਮ ਤੌਰ ਤੇ ਦੇਖਦੇ ਆ ਹੁਣ ਹਰ ਇੱਕ ਚਲੋ ਤੁਹਾਡੇ ਵਰਗਾ ਨਹੀਂ ਹੁੰਦਾ। ਜਦੋਂ ਕਿਤੇ ਹੁਣ ਕਿੰਨੇ ਸੰਤ ਮਹਾਤਮਾ ਸੇਵਾ ਕਰਦੇ ਨੇ, ਅੱਜ ਅਸੀਂ ਲੰਗਰ ਭੇਜ ਕੇ ਫੇਰ ਆਏ ਆ, ਕੋਈ ਮੀਡੀਆ ਦਿਖਾਉਂਦਾ? ਸਗੋਂ ਬਦਨਾਮੀ ਕਰ ਰਹੇ ਨੇ ਕਿ ਬਾਬੇ ਜੀ ਕਿੱਥੇ ਗਏ। ਬਾਬੇ ਤਾਂ ਸਾਰੇ ਸੇਵਾ 'ਚ ਲੱਗੇ ਨੇ, ਲੰਗਰ ਦੀ ਸੇਵਾ 'ਚ। ਜਿੱਥੇ ਇਹ ਨੱਚਣ ਗਾਉਣ ਵਾਲੇ ਜਾਂਦੇ ਨੇ, ਮੈਕ ਚੱਕ ਕੇ ਮੀਡੀਆ ਵਾਲੇ ਇਹਨਾਂ ਦੇ ਮਗਰ ਤੁਰੇ ਫਿਰਦੇ ਨੇ। ਕਿਉਂ ਮੀਡੀਆ ਪ੍ਰਮੋਟ ਕਰ ਰਿਹਾ ਇਹਨਾਂ ਨੂੰ? ਸਾਡੇ ਸ਼ਹੀਦਾਂ ਦੀ ਗੱਲ ਕਰੇ, ਬਾਬਾ ਜਰਨੈਲ ਸਿੰਘ ਦੀ ਗੱਲ ਕਰੋ। ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਇਹਨਾਂ ਨੇ ਤੁਹਾਡੇ ਘਰੇ ਕੋਈ ਸਿਲੰਡਰ ਭਰਾਉਣ ਨਹੀਂ ਆ ਜਾਣਾ ਨੱਚਣ ਗਾਉਣ ਵਾਲਿਆਂ ਨੇ, ਸਿਲੰਡਰ ਤੁਹਾਨੂੰ ਆਪਦਾ ਆਪੇ ਭਰਾਉਣਾ ਪੈਣਾ। ਤੁਸੀਂ ਇਹਨਾਂ ਦੇ ਨਚਾਰਾਂ ਦੇ ਫੈਨ ਨਾ ਬਣੋ, ਤੁਸੀਂ ਸ਼ਹੀਦਾਂ ਦੇ ਫੈਨ ਬਣੋ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ।
ਅੱਜ ਜਿਹੜਾ ਕਿਸਾਨਾਂ ਨੇ ਜਿਹੜੀ ਮੀਟਿੰਗ ਤੋਂ ਬਾਈਕਾਟ ਕਰਤਾ, ਉਹਨਾਂ ਨੇ ਇੱਕ ਮੰਗ ਰੱਖਤੀ ਕਿ ਜਾਂ ਤਾਂ ਹੁਣ ਖੇਤੀਬਾੜੀ ਮੰਤਰੀ ਸਾਡੇ ਨਾਲ ਗੱਲ ਕਰੇ ਜਾਂ ਫਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੱਲ ਕਰਨ ਤਾਂ ਅਸੀਂ ਗੱਲ ਕਰਾਂਗੇ, ਨਹੀਂ ਸਾਡੀ ਮੂਵਮੈਂਟ ਜਾਰੀ ਰਹੇਗੀ। ਇਹ ਇਹ ਸਟੈਂਡ ਠੀਕ ਹੈ ਕਿਸਾਨਾਂ ਦਾ?
ਬਹੁਤ ਵਧੀਆ ਸਟੈਂਡ ਲਿਆ ਕਿਸਾਨਾਂ ਦਾ। ਅਸੀਂ ਤਾਂ ਇਹ ਕਹਿੰਦੇ ਸੀ, ਚਲੋ ਪਹਿਲੀ ਗੱਲ ਤਾਂ ਦਿੱਲੀ ਜਾਣੀ ਨਹੀਂ ਸੀ ਚਾਹੀਦਾ। ਸੰਤ ਬਾਬਾ ਜਰਨੈਲ ਸਿੰਘ ਕਿਹਾ ਕਰਦੇ ਵੀ ਐਸੀ ਜੁਰਤ ਪੈਦਾ ਕਰੋ, ਦਿੱਲੀ ਤੁਹਾਡੇ ਪੈਰਾਂ 'ਚ ਆਊ ਚੱਲ ਕੇ। ਚਲੋ ਜੇ ਹੁਣ ਤੁਸੀਂ ਚਲੇ ਗਏ, ਕਿਸਾਨ ਜਥੇਬੰਦੀਆਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਸਟੈਂਡ ਲਿਆ। ਮੋਦੀ ਤੋਂ ਘੱਟ ਕਿਸਾਨ ਜਥੇਬੰਦੀਆਂ ਨੂੰ ਗੱਲ ਨਹੀਂ ਕਰਨੀ ਚਾਹੀਦੀ। ਮੋਦੀ ਕੋਈ ਖੁਦਾ ਨਹੀਂ, ਕੋਈ ਰੱਬ ਨਹੀਂ, ਇੱਥੋਂ ਹੀ ਗਿਆ, ਇਹਨਾਂ ਲੋਕਾਂ ਨੇ ਬਣਾਇਆ।
ਪੰਜਾਬ 'ਚ ਕਈ ਸਾਲ ਰਹੇ ਨੇ ਮੋਦੀ, ਤਾਂ ਪੱਗ ਬੰਨ੍ਹ ਕੇ ਪੰਜਾਬ 'ਚ ਫਿਰਦਾ ਰਿਹਾ। ਅੱਜ ਤੋਂ ਸਾਰੀ ਬਾਰਾਂ ਪੰਦਰਾਂ ਸਾਲ ਪੁਰਾਣੀ ਗੱਲ ਆ, ਦੋ ਹਜ਼ਾਰ ਦੋ ਦੇ ਵਿੱਚ ਇੰਚਾਰਜ ਸੀ।
ਆ ਜਦੋਂ ਮੋਗੇ ਰੈਲੀ 'ਚ, ਬਾਦਲ ਦਲ ਦੀ ਰੈਲੀ 'ਚ ਆਇਆ, ਉਦੋਂ ਇਹਨਾਂ ਨੇ ਪੱਗ ਰੱਖੀ ਉਹਨੂੰ, ਉਦੋਂ ਤਾਂ ਦੋ ਸਕਿੰਟ ਨਹੀਂ ਪੱਗ ਰੱਖ ਸਕਿਆ। ਜਿਹੜੇ ਪੰਜਾਬੀਆਂ ਨੇ ਦੇਸ਼ ਆਜ਼ਾਦ ਕਰਾਉਣ ਲਈ ਤਿਰਾਨਵੇਂ ਪਰਸੈਂਟ ਕੁਰਬਾਨੀਆਂ ਕੀਤੀਆਂ, ਤਰਾਨਵੇਂ ਪਰਸੈਂਟ, ਉਹ ਤਰਾਨਵੇਂ ਸਕਿੰਟ ਪੱਗ ਨਹੀਂ ਸਿਰ ਤੇ ਰੱਖ ਸਕਿਆ। ਇਦਾਂ ਦੇ ਲੋਕ ਫਰਾਡ ਹੁੰਦੇ ਨੇ, ਡਰਾਮੇਬਾਜ਼ ਹੁੰਦੇ ਨੇ ਇਹ। ਇਹੋ ਜਿਹੇ ਲੋਕਾਂ ਨੂੰ ਪੱਗ ਪਹਿਨਾਉਣੀ ਨਹੀਂ ਚਾਹੀਦੀ ਜਿਨ੍ਹਾਂ ਨੂੰ ਪੱਗ ਦੀ ਕਦਰ ਹੀ ਨਹੀਂ। ਉਹ ਇੱਕ ਫਰਾਡ ਹੈਗਾ।
ਤੇ ਇਹ ਪੱਗ ਦੀ ਬੇਕਦਰੀ ਕਾਰਨ ਇਹ ਬਿੱਲ ਲਿਆਂਦੇ ਨੇ ਕਿ ਪੰਜਾਬ ਦੇ ਕਿਸਾਨ ਨੂੰ ਦਬਾ ਲਓ ਤੇ ਕਾਰਪੋਰੇਟ ਘਰਾਣਿਆਂ ਦੀ ਝੋਲੀ 'ਚ ਪੈ ਜਾਓ।
ਸੋਨੂੰ ਦੱਸਤਾ ਵੀ ਉੱਨੀ ਸੌ ਸੰਤਾਲੀ ਤੋਂ ਗੇਮ ਚੱਲੀ ਹੋਈ ਹੈ। ਦੇਸ਼ ਦੀ ਆਜ਼ਾਦੀ ਤੋਂ ਦੋ ਮਹੀਨੇ ਬਾਅਦ ਇਹ ਸਾਨੂੰ ਜਰਾਇਮ ਪੇਸ਼ਾ ਕਹਿਤਾ ਸੀ। ਇਹ ਤਾਂ ਉੱਨੀ ਸੌ ਸੰਤਾਲੀ ਤੋਂ ਸਾਨੂੰ ਦਬਾ ਰਹੇ ਆ। ਉੱਨੀ ਸੌ ਪਚਵੰਜਾ ਚ ਹਰਮੰਦਰ ਸਾਹਿਬ ਤੇ ਅਟੈਕ ਕਰਤਾ, ਉੱਨੀ ਸੌ ਚੁਰਾਸੀ ਚ ਸੰਤ ਜਰਨੈਲ ਸਿੰਘ ਉੱਥੇ ਤਾਂ ਅਟੈਕ ਕੀਤੀ ਕੀਤਾ। ਸੰਤ ਜਰਨੈਲ ਸਿੰਘ ਤੋਂ ਬਿਨਾਂ ਸੈਂਤੀ ਗੁਰਦੁਆਰਿਆਂ 'ਚ ਕਿਹੜੇ ਬਾਬਾ ਜਰਨੈਲ ਸਿੰਘ ਬੈਠੇ ਸੀ? ਉਹ ਗੁਰਦੁਆਰੇ ਕਿਉਂ ਢਾਹੇ? ਇਹਨਾਂ ਦੀਆਂ ਸਾਡੇ ਦਾੜਿਆਂ ਤੇ, ਸਾਡੀਆਂ ਪੱਗਾਂ ਤੇ ਨਜ਼ਰ ਹੈ। ਇਹ ਪੰਜਾਬ ਨੂੰ, ਸਿੱਖਾਂ ਨੂੰ ਬਰਬਾਦ ਕਰਨਾ ਚਾਹੁੰਦੇ ਆ। ਪਰ ਇੱਕ ਗੱਲ ਅਸੀਂ ਬੜੇ ਨਿਸ਼ਚੇ ਨਾਲ ਗੁਰੂ ਦੇ ਓਟ ਆਸਰੇ ਤੇ ਕਹਿਣੇ ਆ, ਮੀਰ ਮੰਨੂ ਵਰਗੇ ਆਏ, ਜ਼ਕਰੀਆ ਖਾਨ ਵਰਗੇ ਆਏ, ਔਰੰਗੇ ਵਰਗੇ ਆਏ, ਉਹ ਸਿੱਖ ਕੌਮ ਨੂੰ ਖਤਮ ਨਹੀਂ ਕਰ ਸਕੇ। ਇਹ ਮੋਦੀ ਵਰਗੇ ਕਿਹੜੇ ਬਾਗ ਦੀ ਮੂਲੀ ਨੇ?
ਠੀਕ ਹੈ, ਇਹ ਸਨ ਭਾਈ ਸੁਰਜੀਤ ਸਿੰਘ, ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਪੰਜਾਬ ਦੇ ਜਿਹੜੇ ਕਿਸਾਨਾਂ ਦੀ ਲੜਾਈ ਆ ਉਹ ਅਣਖ ਤੇ ਇੱਜ਼ਤ ਦੀ ਲੜਾਈ ਆ।
ਹਾਂਜੀ।
ਪੰਜਾਬ ਦੇ ਨੌਜਵਾਨਾਂ ਨੂੰ ਭਗਤ ਸਰਾਭੇ ਦੇ ਵਾਰਸ ਬਣਨਾ ਚਾਹੀਦਾ ਤੇ ਪੰਜਾਬ ਦੀਆਂ ਹੱਕਾਂ ਲਈ ਇਕਜੁੱਟ ਹੋ ਕੇ ਮੂਵਮੈਂਟ ਚਲਾਉਣੀ ਚਾਹੀਦੀ ਆ। ਇਹਨਾਂ ਨੇ ਸਪਸ਼ਟ ਕਿਹਾ ਕਿ ਕਿਸਾਨਾਂ ਨੇ ਜੋ ਸਟੈਂਡ ਲਿਆ ਕਿ ਉਹ ਪ੍ਰਧਾਨ ਮੰਤਰੀ ਨਾਲ ਗੱਲ ਕਰਨਗੇ ਜਾਂ ਫਿਰ ਕੇਂਦਰੀ ਖੇਤੀਬਾੜੀ ਮੰਤਰੀ ਨਾਲ ਗੱਲ ਕਰਨਗੇ, ਉਦੋਂ ਪਿੱਛੇ ਉਹਨਾਂ ਨੂੰ ਕਿਸੇ ਵੀ ਅਧਿਕਾਰੀ ਨਾਲ, ਕਿਸੇ ਬੀਜੇਪੀ ਦੇ ਹੋਰ ਲੀਡਰ ਨਾਲ ਗੱਲ ਨਹੀਂ ਕਰਨੀ ਚਾਹੀਦੀ। ਜਿੰਨਾ ਤੱਕ ਬਿੱਲ ਵਾਪਸ ਨਹੀਂ ਹੁੰਦੇ, ਕਿਸਾਨਾਂ ਦੀ ਮੂਵਮੈਂਟ ਲਗਾਤਾਰ ਜਾਰੀ ਰਹਿਣੀ ਚਾਹੀਦੀ ਆ। ਇਹਨਾਂ ਨੇ ਸਪਸ਼ਟ ਕਿਹਾ ਕਿ ਪੰਜਾਬ ਦੇ ਬੱਚੇ ਬੱਚੇ ਨੂੰ ਇਸ ਲੜਾਈ ਦੇ ਵਿੱਚ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ। ਕੈਮਰਾਮੈਨ ਕੁਲਜਿੰਦਰ ਸੂਦ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।
ਤੁਸੀਂ ਹੈਰਾਨ ਤੇ ਜ਼ਰੂਰ ਹੋ ਰਹੇ ਹੋਵੋਗੇ ਕਿ ਇੱਕ ਬੰਦਾ ਪੈਂਟ ਕਮੀਜ਼ ਪਾ ਕੇ ਟਰੈਕਟਰ ਚਲਾ ਰਿਹਾ ਹੈ, ਖੇਤੀ ਕਰ ਰਿਹਾ ਹੈ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ live streaming W W W dot global punjab T V dot com ਤੇ।